ਲੋਕੀ ਉਹਦੇ ਨਾਲ ਪਰੇਸ਼ਾਨ ਨੇ, ਕੋਈ ਮਰੀਜ਼ ਬਿਮਾਰ ਹੁੰਦਾ, ਕੋਈ ਕੁਛ ਹੁੰਦਾ, ਉਹ ਸ਼ਹਿਰ ਨਹੀਂ ਜਾ ਸਕਦਾ। ਇਸ ਵਾਸਤੇ ਕਹਿੰਦਾ ਕੋਈ ਛੇਤੀ ਸੇ ਨਿਰਮਾਣ ਹੋਣਾ ਚਾਹੀਦਾ। 4-5 ਸਾਲ ਹੋ ਗਿਆ, ਕੋਈ ਕੰਮ ਨਹੀਂ ਹੋ ਰਿਹਾ। ਉਸ ਵੇਲੇ ਖੰਨੇ ਨੇ ਇਹਦਾ ਉਦਘਾਟਨ ਕੀਤਾ ਸੀ ਬੀਜੇਪੀ ਨੇ। ਹਾਂਜੀ, ਹਾਂਜੀ, ਖੰਨੇ ਦੇ ਬਾਅਦ ਅਪਰੂਵਲ ਹੋ ਗਿਆ, ਸਭ ਕੁਝ ਹੋ ਗਿਆ। ਉਸ ਬਾਅਦ ਫਿਰ ਕੰਮ ਸ਼ੁਰੂ ਹੋਇਆ। ਅਜੇ ਬੀਜੇਪੀ ਦੇ ਟਾਈਮ ਤੇ ਸ਼ੁਰੂ ਹੋਇਆ ਸੀ, ਫਿਰ ਉਹਦੇ ਬਾਅਦ ਕਾਂਗਰਸ ਵੀ ਆਈ, ਹੁਣ ਆਮ ਪਾਰਟੀ ਵੀ ਆਈ ਜੀ, ਮਤਲਬ ਕੰਮ ਕਿਸੇ ਨੇ ਨਹੀਂ ਕਰਵਾਇਆ।
ਲਾਕਡਾਊਨ 'ਚ ਤੁਹਾਨੂੰ ਪਤਾ ਕੰਮ ਤਾਂ ਹੁੰਦਾ ਨਹੀਂ ਨਾ, ਤੇ ਸਰਕਾਰਾਂ ਵੀ ਬਦਲ ਰਹੀਆਂ ਤੇ ਸਰਕਾਰਾਂ ਵੀ ਕੀ ਕਰਨਾ ਹੁਣ, ਪੈਸੇ ਆਉਣਗੇ ਤੇ ਲੇਬਰ ਨੂੰ ਦੇਣਗੇ ਤੇ ਲੇਬਰ ਅੱਗੇ ਕੰਮ ਕਰੇਗੀ। ਲੇਬਰ ਹੈ ਨਹੀਂ ਹੈ ਤੇ ਹੁਣ ਲੇਬਰ ਆਏਗੀ ਤੇ ਗਾਂਹ ਗੱਲ ਬਣੇਗੀ। ਹੁਣ ਸਰਕਾਰ ਕੋਲ ਪੈਸੇ ਹੋਣਗੇ ਤੇ ਕੰਮ ਚੱਲੇਗਾ ਨਾ, ਤੇ ਜੇ ਹੁਣ ਪਿੱਛੇ ਖਜ਼ਾਨਾ ਹੀ ਖਾਲੀ ਤੇ ਸਰਕਾਰ ਕੀ ਕਰੇਗੀ?
ਪਠਾਨਕੋਟ ਕੈਂਟ ਨਜ਼ਦੀਕ ਢਾਕੀ ਓਵਰ ਬ੍ਰਿਜ ਤੇ ਕੰਮ ਨੂੰ ਸ਼ੁਰੂ ਹੋਏ ਲਗਭਗ 4 ਸਾਲ ਹੋ ਗਏ ਨੇ, ਪਰ ਅਜੇ ਤੱਕ ਇਹ ਪੁਲ ਜਿਹੜਾ ਹੈ ਮੁਕੰਮਲ ਬਣ ਕੇ ਤਿਆਰ ਨਹੀਂ ਹੋਇਆ। ਉਧਰ ਲੋਕਾਂ ਨੂੰ ਉਮੀਦ ਸੀ ਕਿ ਜਦੋਂ ਪੁਲ ਬਣ ਕੇ ਤਿਆਰ ਹੋ ਜਾਵੇਗਾ ਤਾਂ ਟ੍ਰੈਫਿਕ ਆਸਾਨੀ ਨਾਲ ਬ੍ਰਿਜ ਤੋਂ ਲੰਘ ਜਾਵੇਗੀ ਤੇ ਰੇਲਵੇ ਫਾਟਕ ਤੇ ਰੁਕਣ ਵਾਲੀ ਪਰੇਸ਼ਾਨੀ ਜਿਹੜੀ ਹੈ ਉਹ ਨਹੀਂ ਆਵੇਗੀ। ਪਰ ਇੱਕ ਸਾਲ 'ਚ ਬਣਨ ਵਾਲੇ ਇਸ ਪ੍ਰੋਜੈਕਟ ਨੂੰ ਸ਼ੁਰੂ ਹੋਏ 4 ਸਾਲ ਹੋ ਗਏ ਨੇ ਤੇ ਕਰੋਨਾ ਕਾਲ ਤੋਂ ਬਾਅਦ ਇਸ ਦਾ ਨਿਰਮਾਣ ਵੀ ਬੰਦ ਹੋ ਗਿਆ, ਜੋ ਕਿ ਲੋਕਾਂ ਦੇ ਲਈ ਜਿਹੜੀ ਹੈ ਉਹ ਪਰੇਸ਼ਾਨੀ ਦਾ ਸਬੱਬ ਬਣਿਆ ਹੋਇਆ ਹੈ। ਸਥਾਨਕ ਲੋਕ ਵੀ ਫਾਟਕ ਬੰਦ ਹੋਣ ਕਾਰਨ ਲੰਘਣ ਵਾਲੀ ਭੀੜ ਅਤੇ ਜਾਮ ਦੇ ਨਾਲ ਜਿਹੜਾ ਹੈ ਉਹ ਪਰੇਸ਼ਾਨ ਨੇ। ਲੋਕ ਕਹਿੰਦੇ ਨੇ ਕਿ ਇਹ ਕੰਮ ਕਾਂਗਰਸ ਦੀ ਸਰਕਾਰ ਨੇ ਸ਼ੁਰੂ ਕੀਤਾ ਸੀ ਤੇ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਮੌਜੂਦਾ ਵਿਧਾਇਕ ਤੇ ਸੰਸਦ ਭਾਜਪਾ ਤੋਂ ਨੇ। ਅਖੀਰ ਵਿੱਚ ਇਹ ਸਵਾਲ ਜਿਹੜੇ ਨੇ ਉਹਨਾਂ ਤੋਂ ਹੁੰਦੇ ਨੇ ਕਿ ਇਹ ਇਸ ਕੰਮ ਨੂੰ ਜਿਹੜਾ ਹਜੇ ਤੱਕ ਕਿਉਂ ਨਹੀਂ ਕਰਵਾਇਆ ਗਿਆ। 4 ਸਾਲ ਬੀਤ ਜਾਣ ਤੋਂ ਬਾਅਦ ਵੀ ਹਜੇ ਤੱਕ ਇਹ ਮੁਕੰਮਲ ਜਿਹੜਾ ਹੈ ਪ੍ਰੋਜੈਕਟ ਉਹ ਨਹੀਂ ਹੋ ਪਾਇਆ। ਤੇ ਲੋਕਾਂ ਦਾ ਸਵਾਲ ਹੈ ਕਿ ਅਖੀਰ ਕਿਸ ਨੂੰ ਜਿਹੜਾ ਹੈ ਉਹ ਕਰੀਏ ਜ਼ਿੰਮੇਦਾਰ, ਕਿਸ ਨੂੰ ਕਹੀਏ ਕਿ ਕਿਸ ਨੂੰ ਇਸ ਪੁਲ ਦਾ ਜਿਹੜਾ ਕੰਮ ਹਜੇ ਤੱਕ ਅਧੂਰਾ ਪਿਆ ਹੋਇਆ ਹੈ, ਇਸ ਦਾ ਜ਼ਿੰਮੇਦਾਰ ਜਿਹੜਾ ਹੈ ਉਹ ਕਿਸ ਨੂੰ ਠਹਿਰਾਈਏ।
ਲੋਕ ਸਭਾ ਚੋਣਾਂ ਨੇੜੇ ਨੇ ਤੇ ਹਰ ਪਾਰਟੀ ਆਪਣਾ ਆਪਣਾ ਦਾਅਵਾ ਕਰ ਰਹੀ ਹੈ ਕਿ ਉਸਨੇ ਕਿੰਨਾ ਵਿਕਾਸ ਕਰਵਾਇਆ ਹੈ। ਪਰ ਪਠਾਨਕੋਟ ਸ਼ਹਿਰ ਵਿੱਚ ਕਿੰਨਾ ਵਿਕਾਸ ਹੋਇਆ, ਇਸ ਦੀ ਜਿਉਂਦੀ ਜਾਗਦੀ ਮਿਸਾਲ ਮੇਰੇ ਪਿੱਛੇ ਇਹ ਪੁਲ ਹੈ, ਜੋ ਕਿ ਅਜੇ ਵੀ ਨਿਰਮਾਣ ਅਧੀਨ ਹੈ। 4 ਤੋਂ 5 ਸਾਲ ਹੋ ਗਏ ਨੇ ਇਸ ਪੁਲ ਦੀ ਸ਼ੁਰੂਆਤ ਹੋਈ ਨੂੰ, ਪਰ ਅੱਜ ਵੀ ਇਹ ਪੁਲ ਬਣ ਕੇ ਮੁਕੰਮਲ ਨਹੀਂ ਹੋਇਆ, ਜੋ ਕਿ ਕਿਤੇ ਨਾ ਕਿਤੇ ਮੁਸੀਬਤਾਂ ਪੈਦਾ ਕਰ ਰਿਹਾ ਹੈ ਆਉਣ ਜਾਣ ਵਾਲੇ ਲੋਕਾਂ ਲਈ ਅਤੇ ਰਾਹਗੀਰਾਂ ਲਈ ਅਤੇ ਜਿਹੜੇ ਲੋਕ ਇੱਥੇ ਰਹਿੰਦੇ ਨੇ। ਲੋਕਾਂ ਦਾ ਕੀ ਕਹਿਣਾ ਹੈ, ਆਓ ਇਸ ਬਾਰੇ ਜਾਣਦੇ ਹਾਂ।
ਬਹੁਤ ਬਹੁਤ ਸਵਾਗਤ ਹੈ ਸਰ 7C news. ਤੁਸੀਂ ਕੀ ਕਹਿਣਾ ਚਾਹੋਗੇ ਇਸ ਪੁਲ ਦੇ ਬਾਰੇ?
ਪੁਲ ਦੇ ਬਾਰੇ ਕਿ ਇਹਦਾ ਵਿਕਾਸ ਹੋਣਾ ਚਾਹੀਦਾ ਕਿ ਲੋਕਾਂ ਨੂੰ ਬਹੁਤ ਪ੍ਰੋਬਲਮ ਹੈ। ਜੇ ਨਹੀਂ 24 ਘੰਟੇ, ਯਾਨੀ ਕਿ ਇਹ ਤਕਰੀਬਨ 16 ਘੰਟੇ ਜਿਹੜਾ ਬੰਦ ਰਹਿੰਦਾ ਫਾਟਕ, ਲੋਕਾਂ ਨੂੰ ਟ੍ਰੈਫਿਕ ਲੱਗ ਜਾਂਦੀ ਹੈ, ਲੋਕਾਂ ਨੂੰ ਆਉਣ ਜਾਣ ਦੀ ਬਹੁਤ ਮੁਸ਼ਕਲ ਹੁੰਦੀ ਹੈ। ਜਦ ਤੱਕ ਪੁਲ ਨਹੀਂ ਬਣਦਾ, ਤਦ ਤੱਕ ਯਾਨੀ ਕਿ ਲੋਕਾਂ ਦੇ ਆਮਦਨ ਜਾਣ ਦਾ ਬਹੁਤ ਮੁਸ਼ਕਲ ਹੋ ਗਿਆ ਔਰ ਫਾਟਕ ਬੰਦ ਰਹਿੰਦਾ, ਲੋਕੀ ਉਹਦੇ ਨਾਲ ਪਰੇਸ਼ਾਨ ਨੇ। ਕੋਈ ਮਰੀਜ਼ ਬਿਮਾਰ ਹੁੰਦਾ, ਕੋਈ ਕੁਛ ਹੁੰਦਾ, ਉਹ ਸ਼ਹਿਰ ਨਹੀਂ ਜਾ ਸਕਦਾ ਕਿਉਂਕਿ ਫਾਟਕ ਬੰਦ ਹੁੰਦੇ ਨੇ। ਇਸ ਵਾਸਤੇ ਕਹਿੰਦਾ ਕੋਈ ਛੇਤੀ ਤੋਂ ਨਿਰਮਾਣ ਹੋਣਾ ਚਾਹੀਦਾ। 4-5 ਸਾਲ ਹੋ ਗਿਆ, ਕੋਈ ਕੰਮ ਨਹੀਂ ਹੋ ਰਿਹਾ ਇਹਦਾ ਅੱਜ ਤੱਕ। ਤੇ ਇਹਨੂੰ ਗੌਰਮੈਂਟ ਇਸ ਨੂੰ ਜਲਦੀ ਤੋਂ ਜਲਦੀ ਹੱਲ ਕਰਵਾਏ ਔਰ ਇਸ ਨੂੰ ਇਹਦਾ ਵਿਕਾਸ ਕਰਵਾਏ ਕੰਮ ਨੂੰ।
ਕਿੰਨੇ ਸਾਲ ਹੋ ਗਏ ਇਸ ਪੁਲ ਨੂੰ ਤੁਹਾਨੂੰ ਐਦਾਂ?
ਹੋ ਗਏ ਜੀ ਇਹਨੂੰ 4 ਸਾਲ।
4 ਸਾਲ ਹੋ ਗਏ।
ਜੀ ਹਾਂ।
ਤੇ ਕਿਹੜੀ ਸਰਕਾਰ ਦੇ ਸਮੇਂ ਇਹ ਸ਼ੁਰੂ ਹੋਇਆ ਸੀ?
ਉਸ ਵੇਲੇ ਖੰਨੇ ਨੇ ਇਹਦਾ ਉਦਘਾਟਨ ਕੀਤਾ ਸੀ ਬੀਜੇਪੀ ਨੇ। ਹਾਂਜੀ, ਹਾਂਜੀ, ਖੰਨੇ ਦੇ ਬਾਅਦ ਅਪਰੂਵਲ ਹੋ ਗਿਆ, ਸਭ ਕੁਝ ਹੋ ਗਿਆ। ਉਸ ਤੋਂ ਬਾਅਦ ਫਿਰ ਕੰਮ ਸ਼ੁਰੂ ਹੋਇਆ। ਅਜੇ ਬੀਜੇਪੀ ਦੇ ਟਾਈਮ ਤੇ ਸ਼ੁਰੂ ਹੋਇਆ ਸੀ, ਫਿਰ ਉਹਦੇ ਬਾਅਦ ਕਾਂਗਰਸ ਵੀ ਆਈ, ਹੁਣ ਆਮ ਪਾਰਟੀ ਵੀ ਆਈ ਜੀ। ਮਤਲਬ ਕੰਮ ਕਿਸੇ ਨੇ ਨਹੀਂ ਕਰਵਾਇਆ। ਸਾਰੇ ਆਏ, ਬਸ ਹਾਂ ਹੋ ਰਿਹਾ, ਕਰਾ ਰਹੇ ਹਾਂ, ਇੰਨੇ ਪਰਸੈਂਟ ਹੋ ਗਿਆ, ਇੰਨੇ ਪਰਸੈਂਟ ਹੋ ਗਿਆ, ਕੁਛ ਵੀ ਨਹੀਂ। ਇੱਥੇ ਤੁਸੀਂ ਦੇਖੋ ਮੌਕੇ ਉੱਪਰ ਕੋਈ ਹੈ, ਕੋਈ ਮਜ਼ਦੂਰ ਜਾਂ ਕੋਈ ਇੰਜੀਨੀਅਰ ਜਾਂ ਕੰਮ ਕਰ ਰਿਹਾ, ਕੋਈ ਮਸ਼ੀਨਰੀ ਚੱਲ ਰਹੀ ਹੈ? ਕੋਈ ਮਸ਼ੀਨਰੀ ਨਹੀਂ ਚੱਲ ਰਹੀ, ਸਭ ਕੰਮ ਠੱਪ ਬੰਦ ਪਿਆ।
ਫਲਾਈਓਵਰ ਦਾ ਕੰਮ ਲੱਗੇ ਦਾ ਭਾਜੀ ਆਪਣੇ ਲੋਕਡਾਊਨ ਤੋਂ ਪਹਿਲਾਂ ਦਾ, ਠੀਕ ਹੈ। ਸਾਡੇ ਇੱਥੇ ਲੋਕਾਂ ਨੂੰ ਸਮੱਸਿਆ ਹੈਗੀ ਹੈ ਜ਼ਿਆਦਾ ਫਾਟਕ ਦੀ, ਫਾਟਕ ਖੁੱਲ੍ਹਦਾ ਹੀ ਨਹੀਂ ਹੈਗਾ। ਤੇ ਨਾ ਇਹਨਾਂ ਨੇ ਇਹ ਵੀ ਲਾਰਾ ਲਾਇਆ ਵੀ ਇੱਧਰੋਂ ਪਾਣੀ ਦਾ ਨਿਕਾਸ ਕੱਢ ਦਾਂਗੇ, ਉਹ ਵੀ ਨਹੀਂ ਕੋਈ ਕੱਢਿਆ ਹੈਗਾ, ਨਾ ਸੀਵਰੇਜ ਦਾ। ਤੇ ਫਲਾਈਓਵਰ ਦਾ ਜਿਹੜਾ ਹੈਗਾ ਗੰਦ ਬਹੁਤ ਜ਼ਿਆਦਾ ਪਿਆ ਇੱਥੇ, ਕੰਮ ਕੋਈ ਨਹੀਂ ਲੱਗੇ ਦਾ ਹੈਗਾ।
ਜਾਮ ਦੀ ਕਿੰਨੀ ਕੁ ਸਮੱਸਿਆ ਆਉਂਦੀ ਹੈ?
ਬਹੁਤ ਜ਼ਿਆਦਾ। ਜੇ ਸਾਡੇ ਕੋਲ ਕੋਈ ਬਾਈਕ ਆਂਦੀ ਹੈ, ਜੇ ਕੋਈ ਕਹਿੰਦਾ ਵੀ ਚੈਨ ਕੱਸਣੀ ਜਾਂ ਕੋਈ ਮਾੜਾ ਮੋਟਾ ਬ੍ਰੇਕ ਵਾਲਾ ਜਾਂ ਕੁਝ ਵੀ ਹੈਗਾ, ਉਹ ਗੱਡੀਆਂ ਉੱਪਰ ਚੜ੍ਹਨ ਨੂੰ ਫਿਰਦੀਆਂ ਹੈਗੀਆਂ।
ਜਾਮ ਦੀ ਇੰਨੀ ਜ਼ਿਆਦਾ ਸਮੱਸਿਆ। ਠੀਕ ਹੈ। ਨਹੀਂ ਸਿੰਘ ਜੀ, ਕੀ ਸਮੱਸਿਆਵਾਂ ਰਹੀਆਂ ਲੋਕਾਂ ਨੂੰ ਇਸ ਪੁਲ ਕਰਕੇ, ਕਿੰਨੀ ਕੁ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਤੁਸੀਂ ਕਦੋਂ ਦੇਖਦੇ ਆ ਰਹੇ ਹੋ ਇਸ ਪੁਲ ਨੂੰ ਇਸੀ ਤਰ੍ਹਾਂ?
ਦੇਖੋ ਜੀ, ਹੁਣ ਪੁਲ ਤੇ ਪਹਿਲਾਂ ਲਾਕਡਾਊਨ ਲੱਗ ਗਏ ਵਿੱਚ 2 ਕੁ ਸਾਲ ਤੇ 1.5-2 ਸਾਲ ਲਾਕਡਾਊਨ ਵੀ ਲੱਗਿਆ। ਤੇ ਲਾਕਡਾਊਨ ਤੇ ਤੁਹਾਨੂੰ ਪਤਾ ਕੰਮ ਤੇ ਹੁੰਦਾ ਨਹੀਂ ਨਾ ਵੀ। ਤੇ ਸਰਕਾਰਾਂ ਵੀ ਬਦਲ ਰਹੀਆਂ ਤੇ ਸਰਕਾਰਾਂ ਵੀ ਕੀ ਕਰਨਾ ਹੁਣ, ਪੈਸੇ ਆਉਣਗੇ ਤੇ ਲੇਬਰ ਨੂੰ ਦੇਣਗੇ ਤੇ ਲੇਬਰ ਅੱਗੇ ਕੰਮ ਕਰੇਗੀ। ਤੇ ਹੁਣ ਲੇਬਰ ਹੈ ਨਹੀਂ ਹੈ ਤੇ ਹੁਣ ਲੇਬਰ ਆਏਗੀ ਤੇ ਗਾਂਹ ਹੀ ਗੱਲ ਬਣੇਗੀ। ਹੁਣ ਸਰਕਾਰ ਕੋਲ ਪੈਸੇ ਹੋਣਗੇ ਤੇ ਕੰਮ ਚੱਲੇਗਾ ਨਾ। ਤੇ ਜੇ ਹੁਣ ਪਿੱਛੇ ਖਜ਼ਾਨਾ ਹੀ ਖਾਲੀ ਤੇ ਉੱਥੇ ਸਰਕਾਰ ਕੀ ਕਰੇਗੀ?
ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਤਾਂ ਕਹਿ ਰਹੀ ਹੈ ਖਜ਼ਾਨਾ ਬਿਲਕੁਲ ਖਾਲੀ ਨਹੀਂ ਹੈ।
ਖਾਲੀ ਹੋਏਗਾ, ਖਾਲੀ ਹੈ ਤੇ ਤਾਂ ਹੀ ਕੰਮ ਨਹੀਂ ਚੱਲੇ ਕਰਦਾ। ਜੇ ਪੈਸੇ ਹੋਣ ਤੇ ਫਿਰ ਕੰਮ ਨਾ ਚੱਲੇ।
ਫਿਰ ਸਨੀ ਸਿੰਘ ਜੀ, ਤੁਸੀਂ ਕਿਹਨੂੰ ਵੋਟ ਪਾਓਗੇ? ਆਮ ਆਦਮੀ ਪਾਰਟੀ ਦੀ ਸਰਕਾਰ ਮੌਜੂਦਾ, ਉਹ ਵੀ ਕੰਮ ਨਹੀਂ ਕਰ ਰਹੀ, ਭਾਜਪਾ ਨੇ ਪੁਲ ਬਣਾ ਕੇ ਛੱਡਤਾ ਆ, ਕਾਂਗਰਸ ਵੀ ਦਾ ਪ੍ਰਧਾਨ ਹੈ ਤੁਸੀਂ ਕਹਿ ਰਹੇ ਹੋ, ਉਹ ਵੀ ਕੰਮ ਨਹੀਂ ਕਰ ਰਹੇ, ਤਾਂ ਕਿਹਨੂੰ ਵੋਟ ਪਾਓਗੇ?
ਕੰਮ ਤਾਂ ਆਪਣੀ ਆਪਣੀ ਜਗ੍ਹਾ ਸਾਰੇ ਹੀ ਕਰ ਰਹੇ ਆ ਜੀ, ਮੈਂ ਤਾਂ ਕਿਹਾ ਨਹੀਂ ਕੰਮ ਨਹੀਂ ਕਰ ਰਿਹਾ। ਮੈਂ ਕਦੋਂ ਕਿਹਾ ਤੁਹਾਨੂੰ ਕੰਮ ਨਹੀਂ ਕਰਦੇ?
ਪਰ ਪੁਲ ਤਾਂ ਬਣ ਨਹੀਂ ਰਿਹਾ।
ਮੈਂ ਨਹੀਂ ਕਿਹਾ।
ਪੁਲ ਤਾਂ ਬਣ ਨਹੀਂ ਰਿਹਾ।
ਮੈਂ ਤੇ ਇਹ ਕਿਹਾ ਪਰ ਪੈਸੇ ਆਉਣਗੇ ਸਰਕਾਰ ਕੋਲ ਤੇ ਸਰਕਾਰ ਪੈਸੇ ਲਾਏਗੀ ਤਾਂ ਅੱਗੇ ਲੇਬਰ ਲਾਏਗੀ ਤਾਂ ਕੰਮ ਚੱਲੇਗਾ ਨਾ। ਜਦ ਹੁਣ ਮੇਰੇ ਕੋਲ ਪੈਸੇ ਨਹੀਂ ਰਾਸ਼ਨ ਜੋਗੇ ਹੋਣ ਤਾਂ ਮੈਂ ਢਾਬਾ ਕਿੱਦਾਂ ਚਲਾਵਾਂਗਾ? ਇਸ ਗੱਲ ਦਾ ਜਵਾਬ ਦਿਓ ਨਾ। ਮੇਰੇ ਕੋਲ ਪੈਸੇ ਹੋਣਗੇ ਤਾਂ ਮੈਂ ਢਾਬਾ ਚਲਾਵਾਂਗਾ ਨਾ ਕਿ। ਤੇ ਜੇ ਪੈਸੇ ਹੋਣਗੇ ਸਰਕਾਰ ਕੋਲ ਤੇ ਸਰਕਾਰ ਅੱਗੇ ਕੰਮ ਚਲਾਏਗੀ ਨਾ। ਹੁਣ ਜਿਹੜੀ ਪਹਿਲੇ ਸਰਕਾਰ ਸੀਗੀ ਕਾਂਗਰਸ ਦੀ, ਉਹਨਾਂ ਤੇ ਕੰਮ ਚਾਲੂ ਕਰਤਾ, ਉਹ ਬਦਲ ਗਈ, ਆ ਗਈ ਬੀਜੇਪੀ ਦੀ ਸਰਕਾਰ। ਉਹ ਬੀਜੇਪੀ ਦੇ ਬਾਅਦ ਆ ਗਈ ਆਮ ਪਾਰਟੀ। ਹੁਣ ਅੱਗੇ ਪਾਣੀ ਕਿਹੜੀ ਹੁੰਦੀ ਹੈ? ਰਹੀ ਵੋਟਾਂ ਦੀ ਗੱਲ, ਜਿਹੜੀ ਸਰਕਾਰ ਮਰਜ਼ੀ ਹੈ, ਅੱਜ ਵੋਟਾਂ ਤੇ ਜਿਹਨੂੰ ਅਸੀਂ ਪਾਣੀ ਉਹਨੂੰ ਹੀ ਪਾਣੀ ਹੈ।
ਤੇ ਸ਼ਹਿਰ ਦੀ ਹੋਰ ਸਮੱਸਿਆਵਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਸੰਤੁਸ਼ਟ ਹੋ ਤੁਸੀਂ, ਸ਼ਹਿਰ ਦੇ ਵਿਕਾਸ ਤੋਂ ਸੰਤੁਸ਼ਟ ਹੋ?
ਨਹੀਂ ਨਹੀਂ, ਸ਼ਹਿਰ ਤਾਂ ਸਾਡਾ ਬਹੁਤ ਵਧੀਆ ਜੀ ਪਠਾਨਕੋਟ, ਸਿੱਧੀ ਜਿਹੀ ਗੱਲ ਆ। ਸਾਡੇ ਇੱਥੇ ਐਮਸੀ ਵੀ ਸਾਡੇ ਬਹੁਤ ਵਧੀਆ ਹੈਗੇ ਆ। ਹਰ ਜਗ੍ਹਾ ਗਲੀਆਂ ਪੱਕੀਆਂ ਬਣਨ ਦੀਆਂ, ਆਹ ਗਟਰ ਸਾਰੇ ਸਾਫ਼ ਕਰਾਉਣ ਦੇ ਆ। ਲੋਕਾਂ ਦੇ ਘਰਾਂ 'ਚ ਪਾਣੀ ਜਾਂਦਾ, ਹੁਣ ਕਿਸੇ ਦੇ ਘਰ 'ਚ ਪਾਣੀ ਵੀ ਨਹੀਂ ਜਾਂਦਾ। ਬਿਲਕੁਲ ਸਾਫ਼ ਸਫਾਈ, ਵਧੀਆ ਕੰਮ ਹੋ ਰਿਹਾ। ਹਾਂ, ਜੋ ਵੀ ਕੰਮ ਹੋ ਰਿਹਾ ਬਹੁਤ ਹੀ ਵਧੀਆ ਹੋ ਰਿਹਾ।
ਮੇਰਾ ਨਾਮ ਮੀਨ ਪ੍ਰਸਾਦ ਸ਼ਰਮਾ।
ਤੁਸੀਂ ਕੀ ਕਹਿਣਾ ਚਾਹੋਗੇ ਇਸ ਪੁਲ ਬਾਰੇ? ਕਿੰਨੀ ਦੇਰ ਤੋਂ ਇਦਾਂ ਹੀ ਇਹ ਪੁਲ ਪੈਂਡਿੰਗ ਹੈ ਤੇ ਕਿੰਨੀ ਕੁ ਸਮੱਸਿਆਵਾਂ ਆ ਰਹੀਆਂ ਲੋਕਾਂ ਨੂੰ?
ਇਹ ਹੋ ਗਿਆ ਤਾਂ ਜੀ, ਬੜਾ ਫਾਟਕ ਬੰਦ ਹੁੰਦਾ ਤਾਂ ਬਹੁਤ ਬੜਾ ਜਾਮ ਲੱਗਦਾ, ਦੋ ਦੋ ਤਿੰਨ ਤਿੰਨ ਗੱਡੀਆਂ ਨਿਕਲਦੀਆਂ, ਫਿਰ ਫਾਟਕ ਖੁੱਲਦਾ, ਤੇ ਲੋਕਾਂ ਦੀ ਪਰੇਸ਼ਾਨੀ ਤਾਂ ਬਹੁਤ ਹੈ। ਤੇ ਹੁਣ ਪੁਲ ਚਾਲੂ ਹੈ, ਇਹਨੂੰ ਕਿੰਨੇ 4 ਸਾਲ ਤੋਂ ਹੋ ਗਿਆ, ਕੋਰੋਨਾ ਟਾਈਮ से पहले से शुरू हुआ, अभी तक कंप्लीट नहीं ਹੋਇਆ।
ਤੁਸੀਂ ਦੇਖਿਆ ਕੋਈ ਅਧਿਕਾਰੀ ਜਾਂ ਕੋਈ ਲੀਡਰ ਆਂਦਾ ਹੋਵੇ ਉਰੇ ਜਾਇਜ਼ਾ ਲੈਣ ਵਾਸਤੇ ਨਿਰਮਾਣ ਦਾ, ਜਾਂ ਕੋਈ ਹੋਰ ਨੇਤਾ ਆਂਦਾ ਹੋਵੇ?
ਕੋਈ ਨਹੀਂ ਆਇਆ। ਕਾਂਗਰਸ ਦਾ ਇੱਕ ਵਾਰੀ ਆਇਆ ਸੀ, ਅਮਿਤ ਬ੍ਰਿਜ ਆ ਕੇ ਇੱਕ ਦੋ ਵਾਰੀ ਦੇਖ ਕੇ ਗਿਆ ਸੀ, उसके बाद तो कोई नहीं आया।
ਠੀਕ ਹੈ, ਬਹੁਤ ਬਹੁਤ ਧੰਨਵਾਦ। ਪੁਲ ਦੇ ਨਿਰਮਾਣ ਨੂੰ ਲੈ ਕੇ ਲੋਕਾਂ ਦੀ ਮਿਲੀ ਜੁਲੀ ਪ੍ਰਤੀਕਿਰਿਆ ਦੇਖਣ ਨੂੰ ਮਿਲੀ ਹੈ। ਕੁਝ ਲੋਕ ਤਾਂ ਸੰਤੁਸ਼ਟ ਦਿਖਾਈ ਦਿੱਤੇ ਵਿਕਾਸ ਕਾਰਜਾਂ ਤੋਂ, ਪਰ ਪੁਲ ਦੇ ਨਿਰਮਾਣ ਨੂੰ ਲੈ ਕੇ ਖਾਸ ਕਰਕੇ ਲੋਕ ਬੇਹੱਦ ਪਰੇਸ਼ਾਨ ਨੇ, ਕਿਉਂਕਿ ਜਾਮ ਲੱਗ ਜਾਂਦਾ ਹੈ ਅਤੇ ਫਾਟਕ ਬੰਦ ਰਹਿੰਦਾ ਹੈ, ਜਿਸ ਕਰਕੇ ਲੰਮੇ ਲੰਮੇ ਜਾਮ ਲੱਗਦੇ ਨੇ। ਲੋਕ ਕਹਿ ਰਹੇ ਨੇ ਜਿਹੜੀ ਸਰਕਾਰ ਹੈ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਕੰਮ ਇਹ ਕਾਂਗਰਸ ਵੇਲੇ ਸ਼ੁਰੂ ਹੋਇਆ ਸੀ, ਪਰ ਵਿਧਾਇਕ ਮੌਜੂਦਾ ਤੇ ਸਾਂਸਦ ਜਿਹੜੇ ਮੌਜੂਦਾ ਨੇ ਉਹ ਭਾਜਪਾ ਤੋਂ ਨੇ। ਕੈਮਰਾਮੈਨ ਹਨੀ ਦੇ ਨਾਲ ਮੈਂ ਅਮਨਦੀਪ ਕੌਰ, 7C news.